ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਕਹਾਵਤ ਬੜੀ ਕਾਮਨ ਹੈ, "Man is known by company he keeps." ਇਨਸਾਨ ਆਪਣੀ ਕੰਪਨੀ ਤੋਂ ਪਹਿਚਾਣਿਆ ਜਾਂਦਾ ਹੈ ਕਿ ਉਸ ਦੀ ਕਿਹੋ ਜਿਹੀ ਸੰਗਤ ਹੈ। ਮੈਂ ਤੁਹਾਨੂੰ ਇਹਦੇ ਐਗਜ਼ਾਮਪਲ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਸੁਣਾਨਾ। ਇੱਕ ਬੰਦੇ ਨੇ ਇੱਕ ਪਲਾਟ ਲਿਆ, ਬੜਾ ਮੌਕੇ ਦਾ ਪਲਾਟ ਸੀਗਾ, ਬਹੁਤ ਵਧੀਆ ਪਲਾਟ। ਉਸਨੇ 20 ਲੱਖ ਰੁਪਏ ਦਾ ਪਲਾਟ ਲਿਆ। ਉਹ ਅਚਾਨਕ ਪਲਾਟ ਦੇ ਨਾਲ ਉੱਥੇ ਇੱਕ ਸ਼ਮਸ਼ਾਨ ਘਾਟ ਸੈਂਕਸ਼ਨ ਹੋ ਗਿਆ, ਬਿਲਕੁਲ ਪਲਾਟ ਦੇ ਨਾਲ ਦੇ ਪਲਾਟ ਦਾ। ਸ਼ਮਸ਼ਾਨ ਘਾਟ ਦੇ ਨਾਲ ਲੱਗਣ ਕਰਕੇ ਕੀ ਹੋ ਗਿਆ? ਪਲਾਟ ਦੀ ਵੈਲਿਊ ਖਤਮ ਹੋ ਗਈ, ਉਸ ਨੂੰ ਕੋਈ ਖਰੀਦੇਗਾ ਨਹੀਂ, ਉਸ ਦੀ ਵੈਲਿਊ ਬਿਲਕੁਲ ਜ਼ੀਰੋ ਹੋ ਗਈ, ਕਿਉਂਕਿ ਸ਼ਮਸ਼ਾਨ ਘਾਟ ਦੇ ਨਾਲ ਕੋਈ ਵੀ ਆਪਣਾ ਘਰ ਨਹੀਂ ਬਣਾਉਣਾ ਚਾਹੇਗਾ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ। ਚਲੋ, ਮੈਂ ਇਹੀ ਐਗਜ਼ਾਮਪਲ ਤੁਹਾਨੂੰ ਇੱਕ ਹੋਰ ਲੈਣਾ। ਜੇ ਉਸੇ ਪਲਾਟ ਦੇ ਨਾਲ ਅਮਿਤਾਭ ਬੱਚਨ ਆਪਣਾ ਬੰਗਲਾ ਬਣਾ ਲੇ ਜਾਂ ਰਾਜੇਸ਼ ਖੰਨਾ ਆਪਣਾ ਬੰਗਲਾ ਬਣਾ ਲੇ, ਕੋਈ ਵੱਡਾ ਐਕਟਰ ਧਰਮਿੰਦਰ ਜੇ ਉਹ ਆਪਣਾ ਬੰਗਲਾ ਬਣਾ ਲੇ, ਜਾਂ ਉਹ ਪਲਾਟ ਦੇ ਨਾਲ ਕੋਈ ਫਲੈਟ ਬਣ ਜਾਣ, ਜਾਂ ਉਸ ਪਲਾਟ ਦੇ ਨਾਲ ਕੋਈ ਜਿਮ ਬਣ ਜਾਏ ਜਾਂ ਕੋਈ ਮਾਰਕੀਟ ਬਣ ਜਾਏ, ਤਾਂ ਉਸ ਪਲਾਟ ਦੀ ਕੀਮਤ ਵੱਧ ਜਾਏਗੀ। ਕੀ ਮਤਲਬ ਹੋਇਆ ਕਿ ਪਲਾਟ ਦੀ ਸਰਾਊਂਡਿੰਗ ਜੋ ਸੀ, ਇੱਕ ਵਾਰੀ ਸ਼ਮਸ਼ਾਨ ਘਾਟ ਆਇਆ, ਉਸ ਦੀ ਕੀਮਤ ਖਤਮ ਹੋ ਗਈ। ਦੂਜੀ ਵਾਰੀ ਬੰਗਲੇ ਬਣ ਗਏ, ਫਲੈਟ ਬਣ ਗਏ, ਜਿਮ ਬਣ ਗਿਆ ਜਾਂ ਕੋਈ ਸਟੇਡੀਅਮ ਬਣ ਗਿਆ, ਤਾਂ ਉਸ ਦੀ ਕੀਮਤ ਵੱਧ ਗਈ। ਇਸ ਚੀਜ਼ ਤੋਂ, ਐਗਜ਼ਾਮਪਲ ਤੋਂ ਤੁਹਾਨੂੰ ਇੱਕ ਸਿੱਖਿਆ ਮਿਲਦੀ ਹੋਏਗੀ ਕਿ man is known by company he keeps. ਬੰਦਾ ਜਿਹੋ ਜਿਹੀ ਸੰਗਤ ਹੁੰਦੀ ਹੈ, ਉਹੋ ਜਿਹੀ ਰੰਗਤ 'ਚ ਰੰਗ ਜਾਂਦਾ। ਸੋ ਆਪਣੀ ਸੰਗਤ ਨੂੰ ਸੁਧਾਰੋ, ਆਪਣੇ ਸਰਾਊਂਡਿੰਗ, ਆਪਣੇ ਆਸ-ਪਾਸ ਦੇ ਬੰਦੇ ਅੱਛੇ ਆਪਣੇ ਮਿੱਤਰ ਬਣਾਓ, ਅੱਛੇ ਰਿਸ਼ਤੇਦਾਰਾਂ ਨਾਲ ਮਿਲੋ। ਸੰਗਤ ਤੁਹਾਡੀ ਅੱਛੀ ਹੈ ਤਾਂ ਰੰਗਤ ਆਪਣੇ ਆਪ ਅੱਛੀ ਹੋ ਜਾਏਗੀ। ਇਸੇ ਤਰ੍ਹਾਂ ਮੈਂ ਦੋਸਤੋ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ। ਮੈਂ ਆਪਣੀ ਇੱਕ ਫੋਟੋ ਕਿਸੇ ਵੱਡੇ ਬੰਦੇ ਨਾਲ ਖਿਚਾ ਲਾਂ, ਮੋਦੀ ਨਾਲ ਖਿਚਾ ਲਾਂ ਜਾਂ ਭਗਵੰਤ ਮਾਨ ਨਾਲ ਖਿਚਾ ਲਾਂ ਜਾਂ ਕਿਸੇ ਵੱਡੇ ਐਕਟਰ ਨਾਲ ਜਾਂ ਵੱਡੇ ਪਲੇਅਰ ਨਾਲ, ਤਾਂ ਮੈਂ ਜੋ ਫੀਸ ਲੋਕਾਂ ਤੋਂ ਲੈ ਰਿਹਾ, ਮੇਰੀ ਫੀਸ ਆਟੋਮੈਟਿਕਲੀ ਦੁੱਗਣੀ ਹੋ ਜਾਣੀ ਹੈ। ਜੇ ਮੇਰੀ ਫੋਟੋ ਕਿਸੇ ਚੋਰ ਉਚੱਕੇ ਦੇ ਨਾਲ ਜਾਂ ਕਿਸੇ ਨਾਲ, ਇਹੋ ਜਿਹੇ ਬੰਦੇ ਨਾਲ ਆ ਜਾਏ ਜੋ ਸਮਾਜ 'ਚ ਬਦਨਾਮ ਹੈ, ਤਾਂ ਲੋਕ ਮੈਨੂੰ ਲਾਈਕ ਵੀ ਕਰਨਾ ਬੰਦ ਕਰ ਦੇਣਗੇ। ਮੇਰੀ ਜਿਹੜੀ ਫੀਸ ਹੈ ਲੈਣ ਦੀ, ਉਹਦੀ ਫੀਸ ਦੀ ਵੈਲਿਊ ਖਤਮ ਹੋ ਜਾਏਗੀ। ਕਿਉਂ? ਕਿਉਂਕਿ ਮੇਰੀ ਫੋਟੋ ਦੀ ਸੰਗਤ ਸੀ ਜਿਹੜੀ, ਉਹ ਜੇ ਮੋਦੀ ਨਾਲ ਹੈ ਜਾਂ ਸੀਐਮ ਨਾਲ ਹੈ ਜਾਂ ਕਿਸੇ ਵੱਡੇ ਐਕਟਰ ਨਾਲ ਹੈ, ਤਾਂ ਉਹਦੀ ਵੈਲਿਊ ਵੱਧ ਜਾਂਦੀ ਹੈ। ਜੇ ਕਿਸੇ ਚੋਰ ਉਚੱਕੇ ਦੇ ਨਾਲ ਹੈ, ਤਾਂ ਉਸ ਦੀ ਵੈਲਿਊ ਨਹੀਂ ਰਹਿੰਦੀ। ਸੋ ਸਾਡੀ ਸੰਗਤ ਦੇ ਨਾਲ ਹੀ ਰੰਗਤ ਬਣਨੀ ਹੈ। ਸੋ ਆਪਣੀ ਸੰਗਤ ਨੂੰ ਸੁਧਾਰੋ, ਆਪਣੀ ਸੰਗਤ ਨੂੰ ਦੇਖ ਕੇ ਬਣਾਓ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ, ਸ਼ੁਕਰੀਆ, thank you, ਮਿਹਰਬਾਨੀ।